ਹਾਂ, ਉਸ ਕਰਕੇ ਫਿਰ ਹੁਣ ਤਾਂ ਇੱਥੇ ਹੁੰਦਾ ਹਰ ਵਕਤ।
ਮਿੱਠੂ ਸਿੰਘ, ਮਿੱਠੂ ਸਿੰਘ ਇਹ ਜ਼ਿਲ੍ਹੇ ਜ਼ਿਲ੍ਹੇ ਦਾ ਆਗੂ ਆ ਕੋਈ ਕਿ ਪਿੰਡ ਦਾ ਆਗੂ ਹੈ ਇਹ?
ਹਾਂਜੀ ਹਾਂਜੀ। ਇਹ ਪਿੰਡ ਦਾ ਜੀ, ਬਲਾਕ ਦਾ ਆਪਣੇ ਦਾ।
ਬਲਾ ਬਲਾਕ ਦਾ, ਬਲਾਕ ਦਾ।
ਹਾਂਜੀ ਹਾਂਜੀ ਹਾਂਜੀ, ਬਲਾਕ ਦਾ।
ਅੱਛਾ, ਇਹ ਬਾਰਾਂ ਨੂੰ ਆਉਣਗੇ?
ਹਾਂਜੀ, ਆ ਜਿਹੜੇ ਹੁਣ ਇਕੱਠ ਹੋਣੇ ਉਹਦੇ ਵੀ ਆਉਣਾ। ਅੱਬਲਾ ਨਹੀਂ ਪਤਾ ਅੱਜ ਆ ਜਾਵੇ।
ਬਾਰਾਂ ਨੂੰ ਕੀ ਅੰਦਾਜ਼ਾ ਤੁਹਾਡਾ, ਕਿੰਨਾ ਕੁ ਇਕੱਠ ਹੋਏਗਾ?
ਇਕੱਠ ਬਹੁਤ ਹੋ ਜਾਣਾ ਜੀ, ਬਹੁਤ ਬਹੁਤ ਬਹੁਤ।
ਚਾਰ ਨਾਲੋਂ ਜ਼ਿਆਦਾ ਹੋਏਗਾ?
ਵਧੂਗਾ ਜੀ,
ਚਾਰ ਤਰੀਕ ਨੂੰ ਜਿਹੜੀ
ਦੋਨਾਂ
ਚਾਰ ਤੋਂ
ਮਹਾਪੰਚਾਇਤ
ਤਰੀਕਾਂ ਤੇ ਵਾਧੂ ਆ ਇਕੱਠ ਹੋਣਾ।
ਚਾਰ ਤੋਂ ਵਧੂਗਾ ਜੀ।
ਹਾਂਜੀ, ਵਧੂਗਾ ਜੀ।
ਹਾਂ, ਤੇ ਹੁਣ ਇੱਕਦਮ ਮਤਲਬ ਜਿਵੇਂ ਡੱਲੇਵਾਲ ਸਾਹਿਬ ਨੂੰ ਜਿੱਦਣ ਬਾਹਰ ਕੱਢਿਆ, ਉਸ ਤੋਂ ਬਾਅਦ ਘੱਟ ਨਹੀਂ ਗਿਆ ਹੈਗਾ, ਜਿਹੜੇ ਪੱਕੇ ਜਿਹੇ ਬੰਦੇ ਰਹਿ ਗਏ ਲੱਗਦੇ ਇੱਥੇ।
ਥੋੜ੍ਹਾ ਜਿਹਾ ਹੋ ਗਿਆ ਸੀ,
ਹੈਂ ਜੀ?
ਚੱਕਰ ਜੀ ਇਹ ਚੀਜ਼ ਨੇ ਹੁਣ ਇੱਕ ਤਾਂ ਡੱਲੇਵਾਲ ਨੂੰ ਬਾਹਰ ਕੱਢਣ ਦਾ ਕਰਕੇ,
ਥੋੜ੍ਹਾ ਜਿਹਾ ਘੱਟ ਗਿਆ ਸੀ।
ਹਾਂ
ਮੀਟਿੰਗ ਦਾ ਕਰਕੇ ਸ਼ਾਂਤੀ ਥੋੜ੍ਹੀ ਜਿਹੀ ਆ ਗਈ।
ਹਾਂ,
ਠੀਕ ਆ ਜੀ।
ਦੂਸਰੀ ਗੱਲ, ਫਸਲਾਂ ਖੜੀਆਂ ਨਾ, ਅਗਲੇ ਨੇ ਰੇਹ ਸਪਰੇਆਂ ਕਰਕੇ ਆ ਜਾਣੀ।
ਓਕੇ।
ਐਂ ਵੀ ਹੋ ਜਾਂਦੀ, ਫਸਲਾਂ ਵੀ ਸਾਂਭਣ ਵਗ ਜਾਂਦੇ ਜੀ।
ਹਾਂ, ਕੁਛ ਉਦੋਂ ਮੈਨੂੰ ਲੱਗਦਾ ਐਂ ਵੀ ਲੱਗਦਾ ਸੀਗਾ ਵੀ ਆਪਾਂ ਨੂੰ ਉਹਨਾਂ ਉਹਦੀ ਜ਼ਿੰਦਗੀ ਬਚਾਉਣ ਦੀ ਲੋੜ ਹੈ।
ਹਾਂਜੀ।
ਹਾਂ, ਪਰ ਹਾਂ, ਕੰਮ ਜਾਊਗੇ।
ਉਹਦੇ 'ਚ ਲੱਗਦਾ ਵੀ ਲੋਕਾਂ ਨੂੰ ਵੀ ਆਪਾਂ ਕਾਮਯਾਬ ਹੋ ਗਏ, ਹੈ ਨਾ, ਵੀ ਚੱਲ ਹੁਣ ਥੋੜ੍ਹਾ ਜਿਹਾ ਟਾਈਮ ਆਪਾਂ
ਹਾਂਜੀ, ਆ ਵੀ ਫਰਕ ਪੈ ਜਾਂਦਾ ਜੀ।
ਨਹੀਂ, ਹਜੇ ਕਾਮਯਾਬ ਤਾਂ ਹਜੇ ਤਾਂ ਥੋੜ੍ਹੀ ਜਿਹੀ ਇੰਨਾ ਕੁ।
ਹਾਂਜੀ ਹਾਂਜੀ,
ਨਹੀਂ, ਜੋ ਉਹਨਾਂ ਦੀ ਜ਼ਿੰਦਗੀ ਬਚਾਉਣ ਲਈ ਗੱਲ ਕਰਦੇ ਹਾਂ।
ਜ਼ਿੰਦਗੀ ਬਚਾਉਣ ਲਈ ਗੱਲ ਆ।
ਉੱਦਾਂ ਤਾਂ ਕਾਮਯਾਬੀ ਤਾਂ ਵੱਡਾ ਸੰਘਰਸ਼ ਹੈ ਇਹ, ਅਤੇ ਪਰ ਇਹਦੇ ਨਾਲ ਮੈਨੂੰ ਲੱਗਦਾ ਵੀ ਇਹ ਲੋਕਾਂ ਨੂੰ ਇੱਕ ਵਾਰੀ ਤਾਂ ਉਦੋਂ ਐਂ ਸੀਗਾ ਵੀ ਯਾਰ ਇਹ ਇਹ ਨਹੀਂ ਹੋਣਾ ਚਾਹੀਦਾ ਨਾ, ਵੀ ਇਹਨਾਂ ਦੀ ਜ਼ਿੰਦਗੀ ਬਚਣੀ ਚਾਹੀਦੀ ਹੈ।
ਹਾਂ ਹਾਂ, ਉਹਦਾ ਵੱਡਾ ਸਿਲਸਿਲਾ ਜੀ ਵੀ। ਨਹੀਂ, ਹਾਂ ਜੀ, ਇਹ ਬਹੁਤ ਔਖਾ ਸੀਗਾ ਜੀ, ਬਾਹਲਾ ਔਖਾ ਸੀਗਾ ਜੀ।
ਹਾਂ, ਉਦੋਂ ਮੈਂ ਇੱਥੇ ਰਿਹਾ ਸੱਤ ਤਰੀਕ ਤੋਂ ਲੈ ਕੇ ਤੇਈ ਚੌਵੀ ਤੱਕ, ਮਤਲਬ ਸਾਰੇ ਇਹੀ ਕਹਿੰਦੇ ਸੀ ਵੀ ਯਾਰ ਆਪਾਂ ਨੂੰ ਕੋਈ ਮਰਜ਼ੀ ਕੁਰਬਾਨੀ ਦੇਣੀ ਪਵੇ, ਜਿਵੇਂ ਇੱਕ ਸੌ ਇੱਕੀ ਬੰਦੇ ਬੈਠੇ ਉੱਥੇ, ਹੈ ਨਾ।
ਹਾਂਜੀ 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 ਹਾਂਜੀ, ਬਹੁਤ ਔਖਾ ਜੀ।
ਹੂੰ, ਇਹ ਇਹ ਗੱਲ ਸੀਗੀ ਉਦੋਂ।
ਹਾਂਜੀ, ਕਿਉਂਕਿ ਇੱਕ ਹਰਿਆਣੇ ਵਾਲੇ ਵੀ ਫਿਰ ਆ ਗਏ ਸੀ ਆਪਣੇ ਨਾਲ ਬਹੁਤ, ਗਿਆਰਾਂ ਉਹਨਾਂ ਦੇ ਆ ਗਏ।
ਹਾਂ, ਦਸ ਦਸ ਬੰਦੇ ਅਗਲੇ ਦਿਨ ਹਰਿਆਣੇ।
ਉਹ ਕਹਿੰਦੇ ਸਾਡਾ ਸੌ ਬੰਦਾ ਹੋਰ ਆਉਣਾ ਹੈ।
ਹਾਂ
ਫਿਰ ਇਹ ਸਮਝੌਤਾ ਹੋਇਆ, ਫਿਰ ਠਾਇਆ ਬੰਦੇ ਉਹ ਇਹ ਸਰਕਾਰਾਂ ਨੂੰ ਪਤਾ ਲੱਗਿਆ।
ਹਾਂ, ਫੇਰ ਹੀ ਹਿੱਲਿਆ ਉਹ ਸਰਕਾਰ, ਨਹੀਂ ਤਾਂ ਗੱਲ ਹੀ ਨਹੀਂ ਕਰ ਰਹੀ ਸੀ। ਅਠਾਰਾਂ ਫਰਵਰੀ ਦੀ ਗੱਲ ਟੁੱਟੀ ਹੋਈ ਹੈ ਦੇਖੋ, ਸਾਲ ਬਾਅਦ ਫਿਰ ਸੁਰਤ ਆਈ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਇਹ ਸੀ ਵੀ ਹੁਣ ਮਤਲਬ ਵੱਡਾ ਹੋਊਗਾ ਕੰਮ ਕੁਛ ਨਾ ਕੁਛ, ਜੇ ਪੰਜ ਚਾਰ ਬੰਦੇ ਜੇ ਸ਼ਹੀਦ ਹੋ ਗਏ।
ਹਾਂਜੀ ਹਾਂਜੀ, ਤਾਂ ਹੀ ਤਾਂ ਹੀ ਫਿਰ ਉਹ ਤਾਂ ਹੀ ਉਹਨਾਂ ਨੇ ਫਿਰ ਇਹ ਉਹ ਕੀਤਾ ਜੀ ਫੈਸਲਾ ਜਿਹਾ ਆਪਣੀ ਵੀ ਥੋੜ੍ਹਾ ਨੇੜੇ ਲਾਈਆਂ ਤਰੀਕ।
ਹੂੰ ਹੂੰ ਇਹ ਲੱਗਦਾ ਹੁਣ ਇਹ ਗੱਲਬਾਤ ਚੋਂ ਕੁਛ ਨਿਕਲੂਗਾ, ਦੇਊਗੀ ਸਰਕਾਰ?
ਦੇਖੋ ਜੀ,
ਹਾਂਜੀ, ਸਰਕਾਰ ਦਾ ਤਾਂ ਹੁਣ
ਦੇਖੋ ਜੀ, ਹੱਕ ਤਾਂ ਲੱਗਦਾ ਤਾਂ ਹੈ ਜੀ ਇਹਦਾ ਹੁਣ
ਹੂੰ
ਕੇਰਾਂ ਦਾ ਹੁਣ ਟਾਈਮ ਲੱਗਦਾ ਤਾਂ ਫਿਰ ਇਹਨਾਂ ਦੀ ਹਜੇ ਆਵੋ ਤਾਂ ਸੋਚ ਦੇ ਹਿਸਾਬ ਨਾਲ।
ਹਾਂਜੀ, ਠੀਕ ਹੈ।
ਉਹ ਤੋਂ ਬਾਅਦ ਤਾਂ ਜੇ ਹੋ ਜੇ ਤਾਂ ਠੀਕ ਹੈ, ਨਹੀਂ ਵਧੂਗਾ ਕੰਮ ਉਦੋਂ ਬਾਅਦ।
ਵਾਕਿਆ ਤਰੀਕਾਂ ਤੇ ਪਤਾ ਲੱਗੂ ਜੀ ਇਹਨਾਂ ਦੇ ਇਕੱਠ ਹੋਦੇ ਜੀ ਆ ਵੀ ਕੋਈ ਕੀ।
ਬਾਕੀ ਸਾਡੇ ਆਗੂਆਂ ਨੂੰ ਹੀ ਪਤਾ,
ਹਾਂਜੀ ਹਾਂਜੀ
ਹੂੰ ਹੂੰ ਉਹ ਮੈਂ ਇਹੀ ਪੁੱਛਿਆ ਸੀ, ਮੈਂ ਕਿਹਾ ਜੇ ਤੁਹਾਡੇ ਆਗੂ ਹੁੰਦੇ ਉਹਦੇ ਨਾਲ ਗੱਲਬਾਤ ਕਰ ਲੈਂਦੇ ਥੋੜ੍ਹੀ।
ਹਾਂਜੀ ਹਾਂਜੀ, ਕਰ ਲੈਂਦੇ ਜੀ। ਹਾਂ,
ਕੋਈ ਨਹੀਂ, ਆਪਣੀ ਧੂਈ ਦੀ ਯਾਦਗਾਰ ਵੀ ਪਾਵਾਂਗੇ ਇਹਦੇ 'ਚ।
ਠੀਕ ਹੈ ਜੀ, ਠੀਕ ਹੈ, ਹੱਕ ਹੈ ਜੀ।
ਸਾਡੇ ਆਗੂ।